ਕੇ ਆਪ ਪਾਟੀ ਮਾਰ ਕੇ ਕਹਿਣਾ, ਮੇਰਾ ਪੁੱਤ ਫਲਾਣੇ ਕਨਵੈਂਟ 'ਚ ਪੜ੍ਹਦਾ, ਜਿੱਥੇ 50 ਰੁਪਏ, 500 ਰੁਪਏ ਜੁਰਮਾਨਾ ਹੈ, ਕਿਉਂ ਪੜ੍ਹਾਉਣਾ ਫਿਰ? ਅੱਗ ਤਾਂ ਤੇਰੇ ਲੱਗੀ ਆ ਅੰਗਰੇਜ਼ ਬਣਾਉਣ ਦੀ। ਤੇ ਜੇ ਹੁਣ ਕਹੀਏ ਸਰਕਾਰ ਨੂੰ ਕਹੀਏ ਵੀ ਪੰਜਾਬੀ ਨੂੰ ਜੀ, ਇਹ ਤਾਂ ਮਾਰਨ ਨੂੰ ਫਿਰ, ਤੂੰ ਮਾਰਨ ਨੂੰ ਫਿਰਦਾ ਯਾਰ। ਕੋਈ ਸਰਕਾਰ ਮਾਰਨ ਨੂੰ ਫਿਰਦੀ ਆ? ਕਾਇਮ ਰੱਖ ਆਪਦੇ ਘਰੇ, ਜਿਵੇਂ ਮਦਰਸਿਆਂ 'ਚ ਪੜ੍ਹਦੇ ਸੀ ਪੜ੍ਹਾ ਉਵੇਂ। ਪਰ ਰੌਲਾ ਹੁਣ ਮੇਰੇ ਅੱਗ ਲੱਗੀ ਆ, ਮੈਂ ਚਾਰ ਪੈਗ ਲਾ ਕੇ ਕਹਿਣਾ, ਉਰੇ ਆ ਓਏ, ਅੰਗਰੇਜ਼ੀ ਦੀ ਲਾਈਨ ਬੋਲ ਕੇ ਦਿਖਾ। ਉਹ ਭਾਵੇਂ "I beg to say that" ਹੀ ਕਹਿ ਦੇ। ਤੁਰ ਕਿੱਧਰ ਨੂੰ ਪਿਆ ਹੈ? ਇਹ ਘਰੇ ਵਿਚਾਰਨੀਆਂ ਪੈਣਗੀਆਂ। ਇਹ ਜਦੋਂ ਡਾਈਨਿੰਗ ਟੇਬਲ ਤੇ, ਚੌਂਤਰੇ ਤੇ ਬਹਿ ਕੇ, ਚੁੱਲ੍ਹੇ ਤੇ ਬਹਿ ਕੇ ਜਦੋਂ ਰੋਟੀ ਖਾਨਾ, ਤੈਨੂੰ ਕਰਨੀਆਂ ਪੈਣਗੀਆਂ, ਇਹ ਘਰ ਦਾ ਲਾਣੇਦਾਰ ਹੈ। ਹੈਂ? ਤੇ ਬਾਕੀ ਕੋਈ ਕਿਸੇ ਨੂੰ ਬਰਬਾਦ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਆਪਦੇ ਕੁਹਾੜਾ ਆਪ ਨਹੀਂ ਮਾਰਦੇ। ਅਸੀਂ ਲੱਗੇ ਹੋਏ ਆ ਕੁਹਾੜਾ ਮਾਰਨ, ਅੱਗ ਲੱਗੀ ਹੋਈ ਆ ਪੰਜਾਬ ਨੂੰ, ਪਤਾ ਨਹੀਂ ਕੁਛ ਬਣ।